SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ludhiana ਚੋਣ ਦੀ ਗੱਲ ਕਰਦੇ ਹਾਂ ਜੀ। ਕੱਲ ਵੀ ਆਪਾਂ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਤਰੀਕ ਦਾ ਐਲਾਨ ਹੋ ਗਿਆ ਹੈ, ਪਰ ਜਿਉਂ ਹੀ ਤਰੀਕ ਦਾ ਐਲਾਨ ਹੋਇਆ ਉਸ ਤੋਂ ਬਾਅਦ ਦੇ ਵਿੱਚ ਹੁਣ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖ ਗਿਆ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਲੁਧਿਆਣੇ ਦੀ ਜ਼ਿਮਨੀ ਚੋਣ ਆ ਜਿਹੜੀ ਉਹ ਉੱਨੀ ਜੂਨ ਨੂੰ ਹੋਣੀ ਹੈ, ਨਤੀਜਾ ਇਹਦਾ ਤੇਈ ਜੂਨ ਨੂੰ ਆਉਣਾ। ਉਮੀਦਵਾਰ ਕੁਝ ਕੁ ਮੈਦਾਨ ਦੇ ਵਿੱਚ ਹੈ ਤੇ ਕਈਆਂ ਨੇ ਹਾਲੇ ਮੈਦਾਨ ਦੇ ਵਿੱਚ ਆਉਣਾ। ਕਾਗਜ਼ ਆ ਜਿਹੜੇ ਉਹ ਦੋ ਜੂਨ ਤੱਕ ਦਾਖਲ ਹੋਣੇ ਆ ਤੇ ਮੇਰਾ ਖਿਆਲ ਹੈ ਵੀ ਕੁੱਲ ਉਮੀਦਵਾਰ ਜਿਹੜੇ ਦਸ ਤੋਂ ਵੱਧ ਹੀ ਹੋਣਗੇ, ਸ਼ਾਇਦ ਪੰਦਰਾਂ ਵੀ ਹੋ ਜਾਣ, ਕਿਉਂਕਿ ਆਜ਼ਾਦ ਵੀ ਹੁੰਦੇ ਆ, ਛੋਟੀਆਂ ਮੋਟੀਆਂ ਹੋਰ ਪਾਰਟੀਆਂ ਵਾਲੇ ਵੀ ਹੁੰਦੇ ਆ, ਕਈ ਖੜਦੇ ਹੀ ਬਹਿਣ ਵਾਸਤੇ ਹੁੰਦੇ ਆ, ਕਈ ਕੁਝ ਹਾਲੇ ਰੰਗ ਤਮਾਸ਼ੇ ਨਜ਼ਰ ਆਉਣੇ ਆ। ਪਰ ਮੁੱਖ ਤੌਰ ਦੇ ਉੱਤੇ ਮੁਕਾਬਲਾ ਤਿੰਨ ਬੰਦਿਆਂ ਦੇ ਵਿੱਚ ਹੋਊਗਾ, ਤਿੰਨ ਪਾਰਟੀਆਂ ਦੇ ਵਿੱਚ, ਕਾਂਗਰਸ ਦੇ ਵਿੱਚ, ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਿੱਚ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਅੱਜ ਫੇਰ ਕਹਿਣਾ, ਆਉਂਦੇ ਦਿਨਾਂ ਦੇ ਵਿੱਚ ਜਾਂ ਕਹਿ ਦਈਏ ਹੁਣ ਤੋਂ ਹੀ ਤੁਸੀਂ ਚੰਡੀਗੜ੍ਹ ਦੀ ਥਾਂ ਦੇ ਉੱਤੇ Punjab ਦੀ ਰਾਜਧਾਨੀ ludhiana ਮੰਨੋ, ਕਿਉਂਕਿ ਲੁਧਿਆਣੇ ਦੇ ਵਿੱਚ ਤੁਹਾਨੂੰ ਸਾਰੇ ਮੰਤਰੀ ਨਜ਼ਰ ਆਉਣੇ ਆ, ਲੁਧਿਆਣੇ ਵਿੱਚ ਤੁਹਾਨੂੰ ਸਾਰੇ ਵਿਧਾਇਕ ਨਜ਼ਰ ਆਉਣੇ ਆ, ਸਾਰੇ ਚੇਅਰਮੈਨ ਤੁਹਾਨੂੰ ਵਿਧਾਇਕ ਤੋਂ ਇਲਾਵਾ ਮਿਲਣੇ ਇੱਥੇ, ਤੁਹਾਨੂੰ ਸਾਰੇ ਪ੍ਰਧਾਨ, ਬਲਾਕ ਪ੍ਰਧਾਨ ਇੱਥੇ ਨਜ਼ਰ ਆਇਆ ਕਰਨਗੇ, ਕੇਂਦਰ ਦੇ ਕਈ ਮੰਤਰੀ ਤੁਹਾਨੂੰ ਲੁਧਿਆਣੇ ਦੇ ਵਿੱਚ ਮਿਲਣਗੇ। ਮਤਲਬ ਇਹ ਜੀ ਕਿ ਹੁਣ ਤੁਸੀਂ ਲੁਧਿਆਣੇ ਦੇ ਵਿੱਚ ਨੇਤਾਵਾਂ ਨੂੰ ਦੰਦਨਾਉਂਦੇ ਹੋਏ ਦੇਖੋਗੇ। ਉਹ ਨੇਤਾ ਜਿਹੜੇ ਤੁਹਾਨੂੰ ਕਦੇ ਨਹੀਂ ਮਿਲੇ ਅੱਜ ਤੱਕ, ਜਿਹਨਾਂ ਨੂੰ ਤੁਸੀਂ ਸਿਰਫ ਅਖਬਾਰ 'ਚ ਦੇਖਿਆ, ਜਿਨ੍ਹਾਂ ਨੂੰ ਤੁਸੀਂ ਸਿਰਫ TV ਤੇ ਦੇਖਿਆ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਟਵੀਟ ਕਰਦੇ ਹੋਏ ਵੇਖਿਆ, ਉਹ ਬੰਦੇ ਜਿਹੜੇ ਉਹ ਤੁਹਾਨੂੰ ਇੱਥੇ ਮਿਲਿਆ ਕਰਨਗੇ ਹੁਣ। ਬਾਕੀ ਲੋਕ ਆ ਜਿਹੜੇ ਉਹ ਕਿਹਨੂੰ ਵੋਟ ਪਾਉਂਦੇ ਆ ਇਹ ਸਮਾਂ ਦੱਸੂਗਾ, ਪਰ ਐਤਕੀ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਨਾ, ਇਹ ਕਈ ਗੱਲਾਂ ਕਲੀਅਰ ਕਰਨਗੀਆਂ। ਇਹਦੇ ਵਿੱਚ ਇੱਕ ਗੱਲ ਸਭ ਤੋਂ ਵੱਧ ਕਲੀਅਰ ਕਿਹੜੀ ਹੋਊਗੀ ਕਿ ਜਿਹੜੇ Punjab ਦੇ ਲੋਕ ਆ ਉਹ ਪੰਤਾਲੀ ਡਿਗਰੀ ਟੈਂਪਰੇਚਰ ਨੂੰ ਕੀ ਮਹਿਸੂਸ ਕਰਦੇ ਆ, ਕੀ ਪੰਤਾਲੀ ਡਿਗਰੀ ਟੈਂਪਰੇਚਰ ਇਹਨਾਂ ਵਾਸਤੇ ਬਹੁਤ ਵੱਡੀ ਗੱਲ ਆ ਜਾਂ ਛੋਟੀ ਗੱਲ ਆ। ਮੇਰੇ ਵਰਗੇ ਨੂੰ ਜੇ ਉਦਾਂ ਗੱਲ ਕਹੀ ਜਾਵੇ ਵੀ ਭਾਈ ਆਹ ਕੰਮ ਕਰਦੇ, ਉਹ ਛੱਤੀ ਸੌ ਨਖਰਾ ਕਰਦਾ ਵੀ ਨਾ ਨਾ ਯਾਰ ਗਰਮੀ ਬਹੁਤ ਆ। ਹੁਣ ਰੈਲੀਆਂ ਦੇ ਵਿੱਚ ਕਿੰਨਾ ਇਕੱਠ ਹੁੰਦਾ ਇਹ ਸਮਾਂ ਦੱਸੂਗਾ, ਪਤਾ ਲੱਗ ਜਾਣਾ ਵੀ ਭਾਈ ਲੁਧਿਆਣੇ ਦੇ ਵਿੱਚ ਕਿਹੜੀ ਪਾਰਟੀ ਦਾ ਕਿੰਨਾ ਇਕੱਠ ਹੁੰਦਾ, ਲੋਕ ਆ ਜਿਹੜੇ ਉਹ ਕਿੰਨੇ ਕੁ ਵਿਹਲੇ ਆ, ਲੋਕ ਗਰਮੀ ਦੀ ਕਿੰਨੀ ਕੁ ਪਰਵਾਹ ਕਰਦੇ ਆ, ਲੋਕ ਕੀ ਸੋਚਦੇ ਤੇ ਕੀ ਨਹੀਂ ਸੋਚਦੇ। ਸੋ ਐਤਕੀ ਬੜਾ ਕੁਝ ਕਲੀਅਰ ਹੋ ਜਾਣਾ। ਪਰ ਹਾਂ ਇੰਨੀ ਗੱਲ ਜ਼ਰੂਰ ਆ ਵੀ ਭਾਈ ਚੰਗਾ ਜਿੱਤੇ, ਜਿਹੜਾ ਮਰਜ਼ੀ ਜਿੱਤੇ, ਇਹ ਨਾ ਹੋਵੇ ਬਾਅਦ ਦੇ ਵਿੱਚ ਜਿਵੇਂ ਰੋਨੇ ਹੁੰਨੇ ਆ ਕੀ ਕਰਗੇ ਧੱਕਾ ਹੋ ਗਿਆ, ਫਲਾਣਿਆਂ ਦੀ ਤਾਕਤ ਵੱਧ ਸੀ, ਫਲਾਣਿਆਂ ਦੀ ਤਾਕਤ ਘੱਟ ਸੀ, ਵੀ ਆਹ ਕੁਝ ਨਾ ਹੋਵੇ ਜੀ।
ਜੀ, ਇਹਦੇ ਨਾਲ ਹੀ ਟਹਿਣਾ ਸਾਹਿਬ ਮੈਨੂੰ ਇਹ ਵੀ ਲੱਗਦਾ ਹੈ ਕਿ ਜਿਹੜੇ ਨਤੀਜੇ ਹੋਣਗੇ ਇਹ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਬਾਰੇ ਚ ਬਹੁਤ ਕੁਝ ਸਾਫ਼ ਕਰਨਗੇ ਕਿ ਕੀ ਲੋਕਾਂ ਦੇ ਵਿੱਚ ਓਨਾ ਹੀ ਉਹਨਾਂ ਦੇ ਪ੍ਰਤੀ ਪਿਆਰ ਵਿਸ਼ਵਾਸ ਹੈਗਾ ਜਾਂ ਫਿਰ ਨਹੀਂ।
ਦੇਖੋ, ਜਿਹੜੀ ਨਾ ਜ਼ਿਮਨੀ ਚੋਣ ਹੁੰਦੀ ਆ, ਜ਼ਿਮਨੀ ਚੋਣ ਆਮ ਤੌਰ ਦੇ ਉੱਤੇ ਸੱਤਾਧਾਰੀ ਧਿਰ ਦੇ ਪੱਖ ਦੇ ਵਿੱਚ ਜਾਂਦੀ ਹੁੰਦੀ ਆ ਆਮ ਤੌਰ ਤੇ, ਕਿਉਂਕਿ ਸੱਤਾਧਾਰੀ ਧਿਰ ਦੇ ਕੋਲੇ ਪ੍ਰਚਾਰ ਦੇ ਸਾਧਨ ਹੁੰਦੇ ਆ, ਉਹ ਲੋਕਾਂ ਦੇ ਲਈ ਐਲਾਨ ਬਹੁਤ ਕਰ ਸਕਦੀ ਆ। ਲੋਕ ਵੀ ਇਹ ਸੋਚਣ ਲੱਗ ਜਾਂਦੇ ਕਈ ਵਾਰ ਵੀ ਯਾਰ ਕਿਸੇ ਹੋਰ ਨੂੰ ਵੋਟਾਂ ਪਾਵਾਂਗੇ, ਇਹਦੇ ਨਾਲੋਂ ਜਿਨ੍ਹਾਂ ਦਾ ਪਾਰਟੀ ਦੀ ਸਰਕਾਰ ਆ ਆਪਾਂ ਉਹਨੂੰ ਵੋਟਾਂ ਪਾ ਕੇ ਉਹਨਾਂ ਦਾ ਬੰਦਾ ਜਿਤਾਈਏ, ਸ਼ਾਇਦ ਇੱਥੇ ਕੋਈ ਨਾ ਕੋਈ ਮਸਲਾ ਹੱਲ ਹੋ ਜੇ। ਸੋ ਇਹ ਗੱਲਾਂ ਹੁੰਦੀਆਂ। ਹਾਂ, ਕਈ ਵਾਰੀ ਵਿਰਲੀ ਟਾਵੀਂ ਉਦਾਹਰਨ ਇਹੋ ਜਿਹੀ ਆਉਂਦੀ ਆ ਜਿਹਦੇ ਵਿੱਚ ਪਤਾ ਲੱਗਦਾ ਵੀ ਭਾਈ ਜ਼ਿਮਨੀ ਚੋਣ ਹੋਰ ਵੀ ਜਿੱਤ ਗਿਆ। ਐਤਕੀ ਇਹ ਰਾਏ ਵੀ ਪਤਾ ਲੱਗ ਜਾਊਗਾ। ਮੇਰੀ ਰਾਏ ਇਹ ਆ ਵੀ ਸੱਤਾਧਾਰੀ ਧਿਰ, ਜੇ ਮੰਨ ਲਓ ਅੱਜ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਕਾਂਗਰਸ ਦੀ ਦੀ ਵੱਧ ਚਾਂਸ ਹੁੰਦੇ ਆ ਅੱਸੀ ਪਰਸੈਂਟ, ਜੇ ਅਕਾਲੀਆਂ ਦੀ ਸਰਕਾਰ ਹੋਵੇ ਅੱਸੀ ਪਰਸੈਂਟ ਚਾਂਸ ਉਹਨਾਂ ਦੇ ਹੁੰਦੇ ਆ। ਹੁਣ ਆਮ ਆਦਮੀ ਪਾਰਟੀ ਦੇ ਵੀ ਹੋਣਗੇ। ਪਰ ਚਲੋ ਪੱਤਰਕਾਰ ਦੇ ਤੌਰ ਦੇ ਉੱਤੇ ਕਿਸੇ ਦੀ ਇੱਕ ਦੀ ਹਮਾਇਤ ਤਾਂ ਨਹੀਂ ਕਰਨੀ ਚਾਹੀਦੀ, ਪਰ ਹੁਣ ਤੱਕ ਦੀ ਰਾਏ ਲੋਕਾਂ ਦੀ ਇਹ ਆ ਵੀ ਇਹ ਸੱਤਾਧਾਰੀ ਧਿਰ ਨੂੰ ਉਹਦਾ ਫਾਇਦਾ ਹੁੰਦਾ ਜੀ।
ਜੀ, ਤੇ ਟਹਿਣਾ ਸਾਹਿਬ, ਉਹ Thaar ਵਾਲੀ ਅਮਨਦੀਪ ਕੌਰ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਜੀ, ਕਹਿੰਦੇ ਕਿ ਹੁਣ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਉਹਨੂੰ।
ਮੈਂ ਨਾ ਕੱਲ ਇੱਕ ਗੱਲ ਸੋਚੀ ਬਈ ਬੰਦੇ ਨੂੰ ਸੋਸ਼ਲ ਮੀਡੀਆ ਦੀ ਆਦਤ ਕੈਸੀ ਹੁੰਦੀ ਆ। ਇਹ ਜਿਹੜੀ ਬੀਬੀ ਆ, ਇਹਨੂੰ ਅਸੀਂ Thaar ਕਰਕੇ ਤੇ ਰੀਲਾਂ ਕਰਕੇ ਜਾਣਦੇ ਆ, ਹੋਰ ਤਾਂ ਇਹਦੀ ਕੋਈ ਪ੍ਰਾਪਤੀ ਨਹੀਂ ਗੀ। ਵੀ ਜਿੱਥੇ ਬਾਕੀ ਪੁਲਿਸ ਮੁਲਾਜ਼ਮ ਆ ਉਹਨਾਂ ਦੇ ਵਿੱਚੋਂ ਇੱਕ ਇਹ ਆ, ਜਾਂ ਚਿੱਟਾ ਵੇਚਣ ਦਾ ਦੋਸ਼ ਲੱਗਾ ਉਹਦੇ ਕਰਕੇ ਜਾਣਦੇ ਆ, ਜਾਂ Thaar ਕਰਕੇ ਜਾਣਦੇ ਆ, ਤੇ ਜਾਂ ਭਾਈ ਇਹ ਰੀਲਾਂ ਦੇ ਕਰਕੇ ਜਾਣਦੇ ਆ। ਪਰ ਰੀਲਾਂ ਦੀ ਸੋਸ਼ਲ ਮੀਡੀਆ ਦੀ ਆਦਤ, ਇੰਸਟਾਗ੍ਰਾਮ ਵਾਲੀ ਆਦਤ ਕਿੰਨੀ ਭੈੜੀ ਆ ਵੀ ਇਹ ਬੀਬੀ ਪਹਿਲਾਂ ਫੜੇ ਜਾਣ ਤੋਂ ਪਹਿਲਾਂ ਵੀਡੀਓ ਬਣਾਉਂਦੀ ਹੁੰਦੀ ਸੀ, ਇਹ ਵਰਦੀ ਦੇ ਵਿੱਚ ਵੀ ਬਣਾਉਂਦੀ ਸੀ ਤੇ ਵਰਦੀ ਤੋਂ ਬਿਨਾਂ ਵੀ ਬਣਾਉਂਦੀ ਸੀ। ਜਦੋਂ ਇਹ ਫੜੀ ਗਈ, ਅੰਦਰ ਗਈ, ਜ਼ਮਾਨਤ ਦੇ ਉੱਤੇ ਆਈ, ਇਹਨੂੰ ਕਿਹੜਾ ਕਲੀਨ ਚਿੱਟ ਮਿਲੀ ਆ ਜਾਂ ਕਹਿ ਦਈਏ ਵੀ ਦੋਸ਼ ਮੁਕਤ ਹੋ ਗਈ ਆ, ਹਾਲੇ ਤਾਂ ਜ਼ਮਾਨਤ ਤੇ ਬਾਹਰ ਆਈ ਆ ਨਾ। ਆਉਣ ਸਾਰ ਇਹਨੇ ਰੀਲਾਂ ਬਣਾਉਣੀਆਂ ਫੇਰ ਸ਼ੁਰੂ ਕਰਤੀਆਂ। ਮਤਲਬ ਇਹ ਆ ਵੀ ਰੀਲ ਨਾ ਕਿਤੇ ਮਿਸ ਹੋ ਜਾਏ, ਹੋਰ ਜੋ ਮਰਜ਼ੀ ਹੋ ਜੇ। ਜੇ ਇੱਥੇ ਆਪਾਂ ਕਹਿੰਦੇ ਵੀ ਫਲਾਣਾ ਵੀ ਐਂ ਕਰਦਾ, ਫਲਾਣਾ ਵੀ ਐਂ ਕਰਦਾ, ਤੇ ਬਾਈ ਇਹ ਜਿਹੜੀ ਬੰਦੇ ਨੂੰ ਆਦਤ ਪੈ ਜਾਂਦੀ। ਮੈਂ ਤਾਂ ਇਹਦੇ ਤੋਂ ਇਹ ਸਿੱਖਿਆ ਵੀ ਭਾਈ ਉਹ ਰੀਲਾਂ ਤੋਂ ਬਿਨਾਂ ਰਹਿ ਨਹੀਂ ਸਕਦਾ ਗਾ, ਉਹ ਰੋਟੀ ਬਿਨਾਂ ਸ਼ਾਇਦ ਰਹਿ ਲੇ। ਹੁਣ ਇਹ ਬੀਬੀ ਆ ਜਿਹੜੀ ਉਹ ਇੰਟਰਵਿਊਆਂ ਵੀ ਦੇਣ ਲੱਗ ਪਈ। ਹੁਣ ਇਹਦਾ ਇੱਕ ਵਾਰੀ ਫੇਰ ਰੌਲਾ ਪੈ ਗਿਆ ਤੇ ਇਹਨੂੰ ਲੰਘੇ ਕੱਲ ਵਿਜੀਲੈਂਸ ਦੇ ਵੱਲੋਂ ਚੱਕ ਲਿਆ ਗਿਆ। ਵਿਜੀਲੈਂਸ ਆ ਜਿਹੜੀ ਉਹ ਸ਼ਾਇਦ ਇਹਦਾ ਅੱਜ ਰਿਮਾਂਡ ਹਾਸਲ ਕਰੇ ਜਾਂ ਪਤਾ ਨਹੀਂ ਕੀ ਹੋਊਗਾ, ਪਰ ਅਸਲ ਦੇ ਵਿੱਚ ਪਤਾ ਇਹ ਲੱਗਾ ਜੀ ਕਿ ਵਿਜੀਲੈਂਸ ਦੇ ਕੋਲੇ ਜਾਣਕਾਰੀ ਪਹੁੰਚੀ ਆ ਵੀ ਇਹਦੀ ਟੋਟਲ ਹੁਣ ਤੱਕ ਦੀ ਆਮਦਨ ਜਿੰਨੀ ਆ ਤੇ ਉਹਦੇ ਨਾਲੋਂ ਜਿਹੜੇ ਇਹਦੇ ਖਰਚੇ ਆ ਉਹ ਕਹਿੰਦੇ ਜੀ ਲਗਭਗ ਅਠਾਈ ਉਨੱਤੀ ਫੀਸਦੀ ਵੱਧ ਆ। ਜਿਵੇਂ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮਹੀਨੇ ਦਾ ਕੋਈ ਬੰਦਾ ਪੰਜਾਹ ਹਜ਼ਾਰ ਕਮਾਉਂਦਾ ਹੋਵੇ ਤੇ ਖਰਚ ਹੋਵੇ ਜੀ ਉਹਦਾ ਸਵਾ ਲੱਖ ਜਾਂ ਡੇਢ ਲੱਖ, ਤੇ ਸਵਾਲ ਤਾਂ ਇਹ ਪੈਦਾ ਹੋਊਗਾ ਨਾ ਵੀ ਚਲੋ ਪੰਜਾਹ ਹਜ਼ਾਰ ਤੇ ਇਹਦੀ ਤਨਖਾਹ ਤੇ ਬਾਕੀ ਪੈਸੇ ਕਿੱਥੋਂ ਆਏ ਆ। ਉਹ ਇਸ ਤਰੀਕੇ ਦੇ ਨਾਲ ਆ। ਹੁਣ ਜੇਕਰ ਇਹ ਬੀਬੀ ਇਹ ਗੱਲ ਕਹੂਗੀ ਜੀ ਕਿ ਮੈਂ ਤਾਂ ਜੀ ਕਿਸ਼ਤਾਂ ਦੇ ਉੱਤੇ ਹਰ ਚੀਜ਼ ਲੈਂਦੀ ਰਹੀ ਹਾਂ, ਤੇ ਫਿਰ ਭਾਈ ਕਿਸ਼ਤਾਂ ਆਪਾਂ ਦੇਣੀਆਂ ਵੀ, ਉਹ ਤਾਂ ਇਹ ਤਾਂ ਹੈ ਨਹੀਂ ਵੀ ਜੇ ਕਿਸ਼ਤਾਂ ਤੇ ਚੀਜ਼ ਲਈ ਤਾਂ ਕਿਸ਼ਤਾਂ ਮੋੜਨੀਆਂ ਹੀ ਨਹੀਂ।
ਜੇ ਤੁਹਾਡਾ ਮੰਨ ਲਓ ਆਮਦਨ ਤੁਹਾਡੀ ਹੋਵੇ ਅੱਸੀ ਹਜ਼ਾਰ ਰੁਪਏ ਤਨਖਾਹ ਹੋਵੇ ਤੇ ਕਿਸ਼ਤਾਂ ਤੁਹਾਡੀਆਂ ਲੱਖ ਰੁਪਏ ਦੀਆਂ ਜਾਂਦੀਆਂ, ਤੇ ਫਿਰ ਬਾਕੀ ਖਰਚੇ ਬੰਦਾ ਇਹ ਗੱਲ ਕਹੂਗਾ ਜੀ ਕਿ ਭਾਈ ਉਹਨੇ ਮੈਂ ਜ਼ਿੰਦਗੀ ਜਿਉਣ ਦੇ ਲਈ ਹੋਰ ਵੀ ਕਰਨੇ ਸੀਗੇ। ਸੋ ਉਹ ਇਸ ਹੁਣ ਗੱਲ ਦੀ ਪੜਤਾਲ ਹੋਊਗੀ। ਵੈਸੇ ਇਹ ਵੀ ਪਤਾ ਲੱਗਾ ਵੀ ਕੱਲ ਇਹਦੀ ਸਾਰੀ ਪ੍ਰਾਪਰਟੀ ਫਰੀਜ਼ ਕਰ ਲਈ ਗਈ ਆ। ਇਹਦੇ ਵਿੱਚ ਇਹਦੀ ਕਾਰ, ਇਹਦੀ Thaar, ਇਹਦਾ ਬੁਲਟ, ਇਹਦਾ ਪਲਾਟ, ਇਹਦਾ ਘਰ, ਇਹਦੇ ਦੋ ਆਈਫੋਨ, ਇਹ ਸਾਰਾ ਕੁਝ ਫਰੀਜ਼ ਕਰ ਲਿਆ ਗਿਆ। ਸੋ ਵੇਖਦੇ ਭਾਈ ਕੀ ਨਿਕਲਦਾ ਵਿੱਚੋਂ, ਪਰ ਕੁੱਲ ਮਿਲਾ ਕੇ ਇਹ ਆ ਵੀ ਜਿਹੜੀ Thaar ਵਾਲੀ ਬੀਬੀ ਜਾਂ ਚਿੱਟੇ ਵਾਲੀ ਬੀਬੀ ਜਾਂ ਰੀਲਾਂ ਵਾਲੀ ਬੀਬੀ ਅਮਨਦੀਪ, ਤੇ ਇਹਦੀਆਂ ਜਿਹੜੀਆਂ ਖਬਰਾਂ ਮੱਧ ਵਜੀਆਂ ਪਈਆਂ ਸੀ, ਇੱਕ ਵਾਰ ਕੱਲ ਫਿਰ ਉੱਠ ਖੜੀਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਅਕਾਲੀ ਦਲ ਦੇ ਕੌਂਸਲਰ ਦੇ ਕਤਲ ਦੇ ਮਾਮਲੇ 'ਚ ਮਜੀਠੀਆ ਹੋਰਾਂ ਨੇ ਕਹਿੰਦੇ ਸਵਾਲ ਖੜੇ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਬਿਕਰਮ ਸਿੰਘ ਮਜੀਠੀਆ ਨੇ ਕੱਲ ਮੀਡੀਆ ਦੇ ਮੂਹਰੇ ਨਾ ਇੱਕ ਵੀਡੀਓ ਵਾਇਰਲ ਕੀਤੀ ਆ। ਇਹ ਗੱਲ ਕਹੀ ਹੈ ਜੀ ਕਿ ਉੱਨੀ ਮਈ ਨੂੰ ਅਕਾਲੀ ਦਲ ਦੇ ਕੌਂਸਲਰ ਹਰਜਿੰਦਰ ਸਿੰਘ ਜੀ ਦਾ ਕਤਲ ਕਰ ਦਿੱਤਾ ਗਿਆ। ਉੱਨੀ ਮਈ ਨੂੰ ਇਹਦੇ ਘਰ ਦੇ ਮੂਹਰੇ ਗੇਟ ਦੇ ਕੋਲੇ ਤੇ ਅਣਪਛਾਤੇ ਬੰਦੇ ਜਿਹੜੇ ਹਥਿਆਰ ਸਮੇਤ ਫਿਰਦੇ ਆ, ਤੇ ਉਹਨੇ ਇਹ ਗੱਲ ਕਹੀ ਹੈ ਵੀ ਜੇ ਕਿਤੇ ਪੁਲਿਸ ਨੇ ਵੇਲੇ ਸਿਰ ਕਾਰਵਾਈ ਕੀਤੀ ਹੁੰਦੀ ਉੱਨੀ ਮਈ ਨੂੰ ਹੀ, ਜਾਂ ਉੱਨੀ ਮਈ ਨੂੰ ਜਦੋਂ ਪਤਾ ਲੱਗ ਗਿਆ ਸੀ ਵੀ ਆਹ ਲਓ ਜੀ ਫੁਟੇਜ, ਤੇ ਪੱਚੀ ਮਈ ਨੂੰ ਇਹਦਾ ਕਤਲ ਨਾ ਹੁੰਦਾ ਸਾਡੇ ਕੌਂਸਲਰ ਦਾ। ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ Punjab ਦੀ ਪੁਲਿਸ ਤੇ Punjab ਦੀ ਸਰਕਾਰ ਇਸ ਵੇਲੇ ਸਿਰਫ ਤੇ ਸਿਰਫ ਵੀ ਆਪਦਿਆਂ ਨੂੰ ਬਚਾਉਣ ਦੇ ਉੱਤੇ ਲੱਗੀ ਆ, ਕਦੇ ਕਿਹਦਾ ਕਤਲ ਕੋਈ ਕਰ ਜਾਂਦਾ, ਕਦੇ ਕਿਹਦਾ ਕਤਲ ਕੋਈ ਕਰ ਜਾਂਦਾ, ਇਹ Punjab ਦੇ ਅੱਜ ਦੇ ਹਾਲਾਤ ਆ, ਉਹਨਾਂ ਨੇ ਇਹ ਗੱਲ ਆਖੀ ਆ। ਸੋ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹ ਕੋਈ ਦੇਖੋ Punjab ਦੇ ਵਿੱਚ ਨਵੀਂ ਗੱਲ ਨਹੀਂ, Punjab ਦੇ ਵਿੱਚ ਹਰ ਰੋਜ਼ ਹੀ ਕਿਸੇ ਨਾ ਕਿਸੇ ਦਾ ਕਤਲ ਹੋ ਹੀ ਜਾਂਦਾ, ਕਦੇ ਕੋਈ ਕਿਸੇ ਨੂੰ ਮਾਰ ਜਾਂਦਾ, ਕਦੇ ਕੋਈ ਕਿਸੇ ਨੂੰ ਮਾਰ ਜਾਂਦਾ। ਹਾਲਾਂਕਿ ਪੁਲਿਸ ਨੇ ਇਹ ਗੱਲ ਕਹੀ ਆ ਵੀ ਜਿਸ ਦਿਨ ਉਹਨਾਂ ਨੇ ਇਹਨਾਂ ਗੈਂਗਸਟਰਾਂ ਨੇ ਜਾਂ ਬਦਮਾਸ਼ਾਂ ਨੇ ਇਹ ਅਕਾਲੀ ਕੌਂਸਲਰ ਦਾ ਕਤਲ ਕੀਤਾ, ਉਹ ਕਹਿੰਦੇ ਜੀ ਉਸੇ ਦਿਨ ਹੀ ਇਹਨਾਂ ਨੂੰ ਅਸੀਂ ਮੁਕਾਬਲੇ ਦੇ ਵਿੱਚ ਤੇ ਗ੍ਰਿਫਤਾਰ ਕਰ ਲਿਆ ਗੋਲੀਆਂ ਚਲਾ ਕੇ। ਪਰ ਹੁਣ ਬਿਕਰਮ ਮਜੀਠੀਆ ਨੇ ਸਵਾਲ ਇਹ ਕੀਤਾ ਵੀ ਇਸ ਕੌਂਸਲਰ ਦੇ ਵੱਲੋਂ ਇਹਨਾਂ ਦੇ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਚਿੱਠੀ ਦਿੱਤੀ ਗਈ ਸੀ, ਅਰਜ਼ੀ ਦਿੱਤੀ ਗਈ ਸੀ ਵੀ ਸਾਡੀ ਜਾਨ ਦਾ ਖਤਰਾ, ਵੀ ਸਾਡੇ ਵੱਲ ਇਸ ਤਰੀਕੇ ਦੇ ਨਾਲ ਕੋਈ ਹਮਲਾ ਕਰਨਾ ਚਾਹੁੰਦੇ ਆ, ਤੇ ਪਰ ਜੇ ਉਸ ਦਿਨ ਇਹਨਾਂ ਨੂੰ ਕੋਈ ਸਹਾਇਤਾ ਮਿਲੀ ਹੁੰਦੀ ਪੁਲਿਸ ਦੀ ਤਾਂ ਸ਼ਾਇਦ ਉਹਦੀ ਜ਼ਿੰਦਗੀ ਅੱਜ ਬਚੀ ਹੁੰਦੀ। ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਵੀ ਵਿਦੇਸ਼ਾਂ ਦੇ ਵੱਲ ਜਿਹੜੇ ਲੋਕ ਜਾਂਦੇ ਆ ਉਹਦਾ ਇਕਲੌਤਾ ਕਾਰਨ ਇਹ ਨਹੀਂ ਹੈਗਾ ਕਿ ਭਾਈ ਆਹ ਦੇਖ ਲਓ ਜੀ ਇਹ ਰੋਟੀ ਦੀ ਖਾਤਰ ਜਾਂ ਗਰੀਬੀ ਕੱਢਣ ਦੀ ਖਾਤਰ, ਉਹ ਇੱਕ ਕਾਰਨ ਹੋ ਸਕਦਾ। ਪਰ ਹੁਣ ਜਿਹੜਾ ਆਹ ਗੋਲੀਆਂ ਨਾਲ ਲੋਕ ਮਾਰੇ ਜਾਂਦੇ ਆ, ਕਦੇ ਕਿਹਦਾ ਕੋਈ ਨੁਕਸਾਨ ਹੋ ਗਿਆ, ਕਦੇ ਕਿਹਦਾ ਕੋਈ ਨੁਕਸਾਨ ਹੋ ਗਿਆ, ਆਹ ਕਰੀ ਜਾਂਦੇ ਆ। ਸੋ ਇਸ ਤਰੀਕੇ ਦੇ ਨਾਲ ਆ ਜਿਹੜਾ ਉਹ ਸਭ ਤੋਂ ਵੱਡਾ ਮਸਲਾ ਹੈਗਾ ਵੀ ਇਹ ਰੋਟੀ ਨਾਲੋਂ ਵੀ ਵੱਡਾ ਮਸਲਾ ਇਸ ਵੇਲੇ ਸੁਰੱਖਿਆ ਬਣਿਆ ਪਿਆ। ਕਦੇ ਕੋਈ ਕਿਹਦੇ ਗੋਲੀ ਮਾਰ ਜਾਂਦਾ, ਕਦੇ ਕੁਛ ਆਉਂਦੀ ਖਬਰ, ਕਦੇ ਕੁਛ ਆਉਂਦੀ ਆ। ਤੁਸੀਂ ਕਿਸੇ ਵੀ ਦਿਨ ਦਾ ਅਖਬਾਰ ਚੁੱਕ ਲਓ, ਤੁਹਾਨੂੰ ਗੈਂਗਸਟਰਾਂ ਦੀਆਂ, ਚੋਰਾਂ ਦੀਆਂ, ਬਦਮਾਸ਼ਾਂ ਦੀਆਂ, ਫਰੌਤੀਆਂ ਦੀਆਂ, ਕਤਲਾਂ ਦੀਆਂ, ਜ਼ਖਮੀ ਕਰਨ ਦੀਆਂ ਖਬਰਾਂ ਆਮ ਮਿਲ ਜਾਂਦੀਆਂ। ਮੇਰਾ ਖਿਆਲ ਆ ਵੀ Punjab ਵਿਹਲਾ ਹੋਣ ਦਾ ਇੱਕ ਕਾਰਨ ਇਹ ਵੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇੱਕ ਕਾਰਨ ਇਹ ਵੀ ਹੈ। ਖੈਰ ਉਧਰ ਦੂਸਰੇ ਬੰਨੇ ਟਹਿਣਾ ਸਾਹਿਬ ਰੌਲਾ ਬਹੁਤ ਜ਼ਿਆਦਾ ਪਿਆ ਹੋਇਆ Punjab ਪੁਲਿਸ 'ਚ, ਕਹਿੰਦੇ ਨਵੇਂ ਭਰਤੀ ਛੇ ਸਿਪਾਹੀ ਜਿਹੜੇ ਨੇ ਉਹ ਡੋਪ ਟੈਸਟ ਦੇ ਵਿੱਚ ਉਹ ਫੇਲ ਪਾਏ ਗਏ ਨੇ।
ਹਾਂ ਬਿਲਕੁਲ ਜੀ, ਇਹ ਦੇਖੋ Punjab ਦੀ ਪੁਲਿਸ ਆ ਜਿਹੜੀ ਉਹ ਨਸ਼ਾ ਕਰਦੀ ਆ, ਕੁਝ ਕੁ ਪੁਲਿਸ ਆਪਾਂ ਇਹਦੇ ਬਾਰੇ ਤਾਂ ਜਾਣਦੇ ਹਾਂ, ਪਰ ਭਾਈ Punjab ਦੀ ਪੁਲਿਸ ਪੁਲਿਸ ਦੇ ਵਿੱਚ ਭਰਤੀ ਹੋਣ ਤੋਂ ਪਹਿਲਾਂ ਵੀ ਨਸ਼ੇ ਦੀ ਆਦੀ ਆ, ਇਹਦਾ ਵੀ ਪਤਾ ਲੱਗ ਗਿਆ। ਜਦੋਂ ਕੋਈ ਬੰਦਾ ਪੁਲਿਸ ਦੇ ਵਿੱਚ ਭਰਤੀ ਹੁੰਦਾ ਤੇ ਫਿਰ ਉਹਦਾ ਦੋ ਤਰ੍ਹਾਂ ਦੇ ਟੈਸਟ ਹੁੰਦੇ ਆ ਪੁਲਿਸ ਦੇ ਵਿੱਚ ਭਰਤੀ ਤਾਂ ਹੁੰਦਾ, ਇੱਕ ਉਹਦਾ ਰਿਟਨ ਟੈਸਟ ਹੁੰਦਾ, ਦੂਜਾ ਉਹਦਾ ਫਿਜ਼ੀਕਲ ਟੈਸਟ ਹੁੰਦਾ। ਜਦੋਂ ਉਹ ਸਰੀਰਕ ਟੈਸਟ ਦੇ ਵਿੱਚ, ਦੌੜ ਦੇ ਵਿੱਚ, ਛਾਤੀ ਦੇ ਵਿੱਚ, ਕੱਦ ਦੇ ਵਿੱਚ, ਬਾਕੀ ਸਭ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਸੰਪੂਰਨ ਹੋਵੇ ਤੇ ਫਿਰ ਭਾਈ ਉਹਦਾ ਰਿਟਨ ਟੈਸਟ ਉਹਦੇ ਚੋਂ ਵੀ ਪਾਸ ਹੋਇਆ ਹੋਵੇ ਤੇ ਫਿਰ ਆਪਾਂ ਉਹਨੂੰ ਕਹਿੰਦੇ ਜੀ ਹੁਣ ਇਹ ਪੁਲਿਸ ਦੇ ਵਿੱਚ ਭਰਤੀ ਹੋ ਗਿਆ, ਹੁਣ ਇਹਦੀ ਟ੍ਰੇਨਿੰਗ ਲੱਗੂਗੀ। ਜਿਹੜੀ ਟ੍ਰੇਨਿੰਗ ਆ ਉਹ ਦੋ ਥਾਵਾਂ ਤੇ ਹੁੰਦੀ ਹੈ, ਜਾਂ ਤਾਂ ਉਹ ਹੋਊਗੀ ਜੀ ਫਿਲੌਰ ਦੀ ਪੁਲਿਸ ਅਕੈਡਮੀ 'ਚ, ਜਾਂ ਹੋਊਗੀ ਹੁਸ਼ਿਆਰਪੁਰ ਦੇ ਜਹਾਨ ਖੇਲਾਂ ਦੇ ਵਿੱਚ। ਇਹ ਜਹਾਨ ਖੇਲਾਂ ਦੇ ਵਿੱਚ ਨਵੇਂ ਪੁਲਿਸੀਏ ਜਿਹੜੇ ਭਰਤੀ ਹੋਏ ਆ ਉੱਥੇ ਟ੍ਰੇਨਿੰਗ ਦੇ ਲਈ ਗਏ ਸੀਗੇ ਤੇ ਉੱਥੇ ਜਦੋਂ ਗਿਆਂ ਦਾ ਡੋਪ ਟੈਸਟ ਕੀਤਾ, ਉਹਦੇ 'ਚ ਡੋਪ ਟੈਸਟ ਪੋਜ਼ਿਟਿਵ ਆ ਗਿਆ। ਲਓ ਜੀ, ਉਹਨਾਂ ਨੇ ਪੁੱਠੇ ਪੈਰੀ ਉੱਥੋਂ ਵਾਪਸ ਭੇਜਤੇ ਆ। ਮਤਲਬ ਇਹ ਹੈ ਜੀ ਕਿ ਨੌਕਰੀ ਜੁਆਇਨ ਕਰਨ ਤੋਂ ਪਹਿਲਾਂ ਹੀ ਨਸ਼ੇ ਦੇ ਆਦੀ ਨਿਕਲੇ। ਸੋ ਆਹ ਵੀ Punjab ਦਾ ਇੱਕ ਸੱਚ ਆ। ਇਹ ਆਪਾਂ ਕਹਿ ਦਈਏ ਵੀ ਯੁੱਧ ਨਸ਼ਿਆਂ ਵਿਰੁੱਧ ਆ, ਜਾਂ ਆਪਾਂ ਕਹਿ ਦਈਏ ਵੀ ਭਾਈ ਜਵਾਨੀ ਗਲਤ ਰਾਹ ਤੇ ਤੁਰ ਪਈ ਆ, ਜਾਂ ਕਹਿ ਦਈਏ ਲੋਕਾਂ ਨੂੰ ਪਰਵਾਹ ਹੀ ਨਹੀਂ ਭਵਿੱਖ ਦੀ। ਸੋ ਆਹ ਗੱਲਾਂ ਹੈਗੀਆਂ। ਜੇ ਮੰਨ ਲਓ ਇਹ ਨਸ਼ਾ ਨਾ ਕਰਦੇ ਹੁੰਦੇ ਤਾਂ ਹੋ ਸਕਦਾ ਵੀ ਭਾਈ ਇਹ ਟ੍ਰੇਨਿੰਗ ਨਾਲ ਹੀ ਚੱਲਦੀ ਤੇ ਹੋਰ ਮਹੀਨੇ ਦੋ ਮਹੀਨੇ ਤੱਕ ਇਹਨਾਂ ਦੀ ਤਨਖਾਹ ਪੈਣ ਲੱਗ ਜਾਂਦੀ, ਪਰ ਨਾ, ਇਹ ਉੱਥੇ ਹੀ ਫੇਰ ਆ ਕੇ ਜਿੱਥੋਂ ਤੁਰੇ ਸੀਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਪਿਛਲੇ ਦਿਨੀ ਅਗਨੀਵੀਰ ਆਕਾਸ਼ਦੀਪ ਸਿੰਘ, ਉਹਨਾਂ ਦੇ ਬਾਰੇ ਚ ਪਤਾ ਲੱਗਿਆ ਸੀ ਸਾਰਿਆਂ ਨੂੰ, ਤੇ ਹੁਣ ਉਹ ਸ਼ਹੀਦ ਦਾ ਦਰਜਾ ਨਾ ਦੇਣ ਦੇ ਉੱਪਰ ਪਰਿਵਾਰ ਜਿਹੜਾ ਉਹ ਕਾਫੀ ਜ਼ਿਆਦਾ ਖਫਾ ਹੈ ਜੀ।
ਬਿਲਕੁਲ ਜੀ ਬਿਲਕੁਲ, ਸ਼ਹੀਦ ਦਾ ਦਰਜਾ ਨਾ ਮਿਲਣ ਦੇ ਕਰਕੇ ਪਰਿਵਾਰ ਕਾਫੀ ਖਫਾ ਹੈਗਾ, ਇਹ ਜਾਣਕਾਰੀ ਮਿਲੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਸ ਵੇਲੇ ਖਬਰਾਂ ਆਉਂਦੀਆਂ ਉਹ ਚਿੰਤਾਜਨਕ ਆ, ਕਿਉਂਕਿ ਜਿਹੜੀ ਗੋਲੀ ਆ ਨਾ, ਜਾਂ ਜਿਹੜਾ ਵੀ ਇਸ ਵੇਲੇ ਤੋਪ ਦਾ ਗੋਲਾ ਜਾਂ ਜਿਹੜਾ ਅੱਤਵਾਦ ਆ, ਉਹਨੇ ਪੱਕੇ ਤੇ ਕੱਚੇ ਫੌਜੀ ਦੇ ਵਿੱਚ ਕੋਈ ਅਸਰ ਥੋੜੀ ਵੇਖਣਾ ਵੀ ਭਾਈ ਇਹ ਕੰਟਰੈਕਟ ਦੇ ਉੱਤੇ ਆ, ਇਹ ਅਗਨੀਵੀਰ ਆ ਕਿ ਇਹ ਪੱਕਾ ਫੌਜੀ ਆ। ਮੌਤ ਤਾਂ ਮੌਤ ਆ। ਜਦੋਂ ਬੰਦਾ ਬਾਰਡਰ ਦੇ ਉੱਤੇ ਦੇਸ਼ ਦੀ ਰਾਖੀ ਕਰਨ ਗਿਆ, ਉਹਦੇ ਚ ਕੱਚਾ ਪੱਕਾ ਕਿਹੜੇ ਪਾਸੇ ਆ ਗਿਆ? ਸੋ ਇੱਕ ਚਹਿਲ ਪਿੰਡ ਆ ਜੀ, ਇਹ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਟਹਿਣੇ ਪਿੰਡ ਦੇ ਨਾਲ ਹੀ ਆ। ਅਸੀਂ ਇਕੱਠੇ ਬਹੁਤ ਸਾਰੇ ਵਿਦਿਆਰਥੀ ਪੱਕਾ ਪਿੰਡ, ਟਹਿਣਾ ਪਿੰਡ, ਕਲੇਰ ਪਿੰਡ, ਭਾਣਾ ਤੇ ਇਹ ਆਲੇ ਦੁਆਲੇ ਦੇ ਪਿੰਡਾਂ ਦੇ ਪੜ੍ਹਦੇ ਰਹੇ ਆ। ਮਤਲਬ ਸਾਡੇ ਨਾਲ ਦਾ ਪਿੰਡ ਆ ਜਿਹੜਾ ਇੱਕ ਕਿਲੋਮੀਟਰ ਦੀ ਦੂਰੀ ਦੇ ਉੱਤੇ ਤੇ ਚਹਿਲ ਆ। ਚਹਿਲ ਪਿੰਡ ਦਾ ਇਹ ਅਗਨੀਵੀਰ ਆ ਆਕਾਸ਼ਦੀਪ ਸਿੰਘ। ਇਹ ਆਕਾਸ਼ਦੀਪ ਸਿੰਘ ਆ ਜਿਹੜਾ ਇਹਦੇ ਪਿਛਲੇ ਦਿਨੀ ਸ਼ਹੀਦ ਹੋਇਆ ਸੀ। ਇਹ ਕੁਝ ਕੁ ਮਹੀਨੇ ਪਹਿਲਾਂ ਹੀ ਤੇ ਪਤਾ ਲੱਗਾ ਜੀ ਕਿ ਭਰਤੀ ਹੋਇਆ ਸੀ ਤੇ ਇਹਦੇ ਨਾਲ ਦੇ ਸਾਥੀ ਜਿਹੜੇ ਰਹਿ ਗਏ ਸੀ ਇਹ ਭਰਤੀ ਹੋ ਗਿਆ ਸੀ। ਪਰ ਜਦੋਂ ਇਹਨੂੰ ਹੁਣ ਸ਼ਹੀਦ ਹੋ ਗਿਆ, ਸੰਸਕਾਰ ਹੋ ਗਿਆ, ਤੇ Punjab ਦੀ ਸਰਕਾਰ ਦੇ ਵੱਲੋਂ ਨਾ ਤਾਂ ਇਹਨੂੰ ਸ਼ਹੀਦ ਐਲਾਨਿਆ ਗਿਆ ਤੇ ਨਾ ਇਹਦੇ ਪਰਿਵਾਰ ਦੀ ਕੋਈ ਆਰਥਿਕ ਮਦਦ ਦਾ ਐਲਾਨ ਕੀਤਾ ਗਿਆ। ਹਾਲਾਂਕਿ ਜਿਹੜੇ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹਨਾਂ ਦੇ ਪਿੰਡ ਜਾ ਕੇ ਆਏ ਆ, ਚਹਿਲ ਪਿੰਡ, ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ ਹੀ ਪੈਂਦਾ ਜੀ ਕੋਟਕਪੂਰੇ ਦੇ ਵਿੱਚ ਚਹਿਲ ਪਿੰਡ।
ਉਹਨਾਂ ਨੇ ਕਿਹਾ ਜੀ ਕਿ Punjab ਸਰਕਾਰ ਤੁਹਾਡੇ ਨਾਲ ਹਰ ਸੰਭਵ ਮਦਦ ਦੇ ਵਾਸਤੇ ਖੜੀ ਆ। ਪਰ ਲੋਕ ਇਹ ਚਾਹੁੰਦੇ ਜੀ ਕਿ ਇੱਕ ਤਾਂ ਜਿਹੜੀ ਔਨ ਡਿਊਟੀ ਜਿਹੜੀ ਇਹਨਾਂ ਦੀ ਸ਼ਹਾਦਤ ਹੋਈ ਆ ਤੇ ਭਾਈ ਉਹਦੀ ਮਦਦ ਵੀ ਕੀਤੀ ਜਾਵੇ, ਤੇ ਦੂਜੀ ਗੱਲ ਇਹ ਜੀ ਕਿ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਦੁੱਖ ਦੀ ਗੱਲ ਇਹ ਆ ਵੀ ਜਿਵੇਂ ਆਪਾਂ ਬਾਕੀ ਥਾਵਾਂ ਤੇ ਕਹਿੰਦੇ ਆ ਨਾ ਕਿ ਭਾਈ ਆਹ ਦੇਖੋ ਜੀ, ਆਹ ਕੰਟਰੈਕਟ ਦੇ ਉੱਤੇ ਅਸੀਂ ਡਰਾਈਵਰ ਭਰਤੀ ਕਰ ਲਏ, ਕੰਟਰੈਕਟ ਦੇ ਉੱਤੇ ਅਸੀਂ ਸਿਹਤ ਕਾਮੇ ਰੱਖ ਲਏ, ਕੰਟਰੈਕਟ ਦੇ ਉੱਤੇ ਅਸੀਂ ਕੰਡਕਟਰ ਭਰਤੀ ਕਰ ਲਏ, ਉਵੇਂ ਚਾਰ ਸਾਲਾ ਕੰਟਰੈਕਟ ਦੇ ਉੱਤੇ ਕੇਂਦਰ ਦੀ ਸਰਕਾਰ ਨੇ ਕੰਮ ਸ਼ੁਰੂ ਕੀਤਾ ਜੀ ਕਿ ਫੌਜ ਦੇ ਵਿੱਚ ਭਰਤੀ ਕਰ ਲਓ, ਅਗਨੀਵੀਰ ਭਰਤੀ ਕਰ ਲਓ। ਸੋ ਸ਼ਹੀਦੀਆਂ ਜਿਹੜੀਆਂ ਉਹ ਹੁੰਦੀਆਂ, ਪਹਿਲਾਂ ਵੀ Punjab ਦੇ ਕੁਝ ਜਵਾਨ ਸ਼ਹੀਦ ਹੋਏ ਆ ਹੋਰ ਵੱਖ-ਵੱਖ ਥਾਵਾਂ ਦੇ ਵੀ, ਪਰ ਹਾਲੇ ਤੱਕ ਇਹਨਾਂ ਨੂੰ ਸ਼ਹੀਦ ਦਾ ਦਰਜਾ ਮਿਲਦਾ ਨਹੀਂ ਜੀ।
ਜੀ ਟਹਿਣਾ ਸਾਹਿਬ, ਆਪਾਂ ਖਬਰ ਸਾਂਝੀ ਕੀਤੀ ਸੀ ਕਿ ਲਾਲੂ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਇਸ ਵੇਲੇ ਤਰਥੱਲੀ ਮਚੀ ਹੋਈ ਹੈ। ਉਹਨਾਂ ਨੇ ਆਪਣੇ ਵੱਡੇ ਪੁੱਤ ਨੂੰ ਲਾਲੂ ਪ੍ਰਸਾਦ ਯਾਦਵ ਨੇ ਪਰਿਵਾਰ ਦੇ ਵਿੱਚੋਂ, ਪਾਰਟੀ ਚੋਂ ਬਾਹਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਤੇਜ ਪ੍ਰਤਾਪ ਯਾਦਵ ਦੀ ਪਤਨੀ ਐਸ਼ਵਰਿਆ ਇਹ ਕਹਿੰਦੀ ਹੈ ਕਿ ਪਰਿਵਾਰ ਡਰਾਮਾ ਕਰ ਰਿਹਾ।
ਦੇਖੋ, ਅਸਲ ਦੇ ਵਿੱਚ ਨਾ ਤੇਜ ਪ੍ਰਤਾਪ ਯਾਦਵ ਤੇ ਐਸ਼ਵਰਿਆ ਇਹ ਦੋਵੇਂ ਪਤੀ ਪਤਨੀ ਆ। ਤੇਜ ਪ੍ਰਤਾਪ ਲਾਲੂ ਪ੍ਰਸਾਦ ਦਾ ਸਭ ਤੋਂ ਵੱਡਾ ਮੁੰਡਾ। ਲਾਲੂ ਪ੍ਰਸਾਦ ਨੇ ਪਰਸੋਂ ਉਹਨੂੰ ਬੇਦਖਲ ਕੀਤਾ ਸੀਗਾ ਪਰਿਵਾਰ ਦੇ ਵਿੱਚੋਂ, ਛੇ ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢਿਆ ਸੀਗਾ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਕੀ ਆ? ਉਹ ਇਹ ਹੈ ਜੀ ਕਿ ਜਿਹੜੀ ਘਰਵਾਲੀ ਆ ਤੇਜ ਪ੍ਰਤਾਪ ਦੀ ਐਸ਼ਵਰਿਆ, ਉਹਨੇ ਮੀਡੀਆ ਦੇ ਵਿੱਚ ਕਿਹਾ ਜੀ ਕਿ ਲਾਲੂ ਪ੍ਰਸਾਦ ਯਾਦਵ ਦਾ ਪਰਿਵਾਰ ਡਰਾਮੇ ਕਰ ਰਿਹਾ, ਇਹ ਸਿਰਫ ਤੇ ਸਿਰਫ ਦਿਖਾਵਾ ਕਰ ਰਿਹਾ ਵੀ ਅਸੀਂ ਮੁੰਡੇ ਨੂੰ ਕੱਢਤਾ ਪਾਰਟੀ ਦੇ ਵਿੱਚੋਂ। ਜੇ ਮੰਨ ਲਓ ਇਹਦਾ ਪੰਦਰਾਂ ਸਾਲ ਤੋਂ ਕਿਸੇ ਦੇ ਨਾਲ ਅਫੇਅਰ ਚੱਲਦਾ ਸੀ ਤੇ ਪਰਿਵਾਰ ਨੂੰ ਪਤਾ ਸੀ, ਤੇ ਭਾਈ ਫਿਰ ਮੇਰੇ ਨਾਲ ਇਹਦਾ ਵਿਆਹ ਕਿਉਂ ਕੀਤਾ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ ਆ? ਉਹਨੇ ਇਹ ਗੱਲ ਕਹੀ ਵੀ ਹੁਣ ਤਾਂ ਲਾਲੂ ਪ੍ਰਸਾਦ ਯਾਦਵ ਇਹ ਚਿੱਠੀ ਪੋਸਟ ਪਾਉਂਦਾ ਕਿ ਭਾਈ ਪਰਿਵਾਰ ਦੇ ਸੰਸਕਾਰਾਂ ਦੇ ਮੁਤਾਬਕ ਨਹੀਂ ਚੱਲ ਰਿਹਾ, ਇਹ ਨੈਤਿਕ ਕਦਰਾਂ ਕੀਮਤਾਂ ਦਾ ਘਾਣ ਕੀਤਾ, ਤੇ ਜਦੋਂ ਮੈਨੂੰ ਫੜ ਕੇ ਕੁੱਟਦੇ ਹੁੰਦੇ ਸੀ ਪਰਿਵਾਰ ਦੇ ਵਿੱਚ ਤੇ ਉਦੋਂ ਕਦਰਾਂ ਕੀਮਤਾਂ ਦਾ ਘਾਣ ਨਹੀਂ ਸੀ ਹੁੰਦਾ, ਉਦੋਂ ਪਰਿਵਾਰ ਦੇ ਨੈਤਿਕ ਮੁੱਲ ਕਿੱਥੇ ਗਏ ਸੀ? ਅਸਲ ਦੇ ਵਿੱਚ ਇਹ ਉਹੀ ਐਸ਼ਵਰਿਆ ਜਿਹਨੇ ਕੁਝ ਕੁ ਸਮਾਂ ਪਹਿਲਾਂ, ਕੁਝ ਕੁ ਸਾਲ ਪਹਿਲਾਂ ਤੇ ਸ਼ਿਕਾਇਤ ਦਰਜ ਕਰਵਾਈ ਸੀਗੀ ਲਾਲੂ ਪਰਿਵਾਰ ਦੇ ਖਿਲਾਫ ਵੀ ਤੇਜ ਪ੍ਰਤਾਪ ਮੈਨੂੰ ਕੁੱਟਦਾ ਤੇ ਰਾਬੜੀ ਦੇਵੀ ਮੈਨੂੰ ਵਾਲਾਂ ਤੋਂ ਫੜ ਕੇ ਘੜੀਸਦੀ ਆ, ਇਹ ਉਹ ਕੇਸ ਹੈਗਾ। ਸੋ ਅਸਲ ਦੇ ਵਿੱਚ ਉਹਨੇ ਇਹ ਗੱਲ ਕਹੀ ਹੈ ਜੀ ਕਿ ਵੋਟਾਂ ਦੇ ਕਰਕੇ ਡਰਾਮਾ ਕੀਤਾ ਗਿਆ ਵੀ ਭਾਈ ਸਾਡੇ ਸਾਰੇ ਪਰਿਵਾਰ ਤੇ ਗੱਲ ਨਾ ਆਵੇ। ਸੋ ਵੇਹਨੇ ਕੀ ਬਣਦਾ, ਪਰ ਇਹ ਗੱਲ ਸੱਚੀ ਹੈ ਜੀ ਕਿ ਥੋੜੇ ਕੁ ਸਮੇਂ ਬਾਅਦ ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ, ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਆ ਵੀ ਲਾਲੂ ਪ੍ਰਸਾਦ ਯਾਦਵ ਦੇ ਵੱਲੋਂ ਉਹ ਤਸਵੀਰਾਂ ਜਿਹੜੀਆਂ ਕਿ ਤੇਜ ਪ੍ਰਤਾਪ ਦੀਆਂ ਇੱਕ ਹੋਰ ਔਰਤ ਦੇ ਨਾਲ ਆ, ਉਹ ਵਾਇਰਲ ਹੋਣ ਤੋਂ ਬਾਅਦ ਤੇ ਮੁੱਦੇ ਨੂੰ ਠੱਲ ਪਾਉਣ ਦੇ ਲਈ ਜਾਂ ਇਹ ਦੱਸਣ ਦੇ ਲਈ ਕਿ ਭਾਈ ਮੈਨੂੰ ਤਾਂ ਆਪ ਬੜਾ ਦੁੱਖ ਹੋਇਆ ਤੇ ਵੋਟਾਂ ਦੇ ਵਿੱਚ ਇਹਦਾ ਅਸਰ ਨਾ ਪਵੇ, ਤੇ ਸ਼ਾਇਦ ਕਹਿੰਦੇ ਵੀ ਇਸ ਕਰਕੇ ਬੇਦਖਲ ਕੀਤਾ ਜੀ।
ਜੀ ਟਹਿਣਾ ਸਾਹਿਬ, ਕਰੋਨਾ ਇੱਕ ਵਾਰ ਫਿਰ ਤੋਂ ਪੈਰ ਪਸਾਰਦਾ ਹੋਇਆ ਨਜ਼ਰ ਆ ਰਿਹਾ ਜੀ। Bharat ਦੇ ਵਿੱਚ ਕਰੋਨਾ ਮਰੀਜ਼ਾਂ ਦੀ ਜਿਹੜੀ ਗਿਣਤੀ ਇੱਕ ਹਜ਼ਾਰ ਤੋਂ ਵੱਧ ਗਈ ਹੈ।
ਹਾਂ ਬਿਲਕੁਲ ਜੀ, ਇੱਕ ਹਜ਼ਾਰ ਤੇ ਦਸ ਹੋ ਗਈ ਜੀ Bharat ਦੇ ਵਿੱਚ ਇਸ ਵੇਲੇ ਕਰੋਨਾ ਮਰੀਜ਼ਾਂ ਦੀ ਗਿਣਤੀ। ਜੇ ਤਾਂ ਆਪਾਂ ਟੋਟਲ ਗਿਣਤੀ ਦੇਖੀਏ ਤਾਂ ਇਹ ਇੱਕ ਸੌ ਤੀਹ ਕਰੋੜ ਲੋਕਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਗਿਣਤੀ ਨਹੀਂ, ਪਰ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਇੱਕਦਮ ਹਾਲਾਤ ਬਦਲ ਜਾਂਦੇ ਆ ਤੇ ਇਹ ਪਤਾ ਵੀ ਨਹੀਂ ਹੁੰਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਕੀ ਬਣ ਜਾਣਾ, ਇਹ ਪਤਾ ਨਹੀਂ ਹੁੰਦਾ ਜੀ ਕਿ ਕੀ ਤੋਂ ਕੀ ਹੋ ਜਾਵੇ। ਇਸ ਕਰਕੇ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਯਾਰ ਫੇਰ ਕੀ ਹੋ ਗਿਆ, ਇੰਨੇ ਕੁ ਤਾਂ ਹੁੰਦੇ ਹੀ ਆ। ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਭਾਈ ਇੰਨਾ ਕੁ ਤਾਂ ਚੱਲਦਾ ਹੀ ਆ। ਸੋ ਗੱਲ ਅਸਲ ਦੇ ਵਿੱਚ ਇਹ ਆ ਵੀ ਇਸ ਸਮੱਸਿਆ ਦੇ ਨਾਲ ਨਜਿੱਠਣ ਵਾਸਤੇ ਲੋਕਾਂ ਨੂੰ ਇਕਜੁੱਟ ਹੋਣਾ ਚਾਹੀਦਾ ਵੀ ਜੇ ਸਮੱਸਿਆ ਵੱਧ ਗਈ ਤਾਂ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਵੀ ਉਹ ਭਾਈ Punjab ਦੀ ਸਰਕਾਰ ਨੇ ਸਿਹਤ ਮਹਿਕਮੇ ਦੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਸਾਰੇ ਹੀ ਹਸਪਤਾਲਾਂ ਨੂੰ ਵੀ ਭਾਈ ਆਕਸੀਜਨ, ਵੈਂਟੀਲੇਟਰ ਤੇ ਆਈਸੋਲੇਸ਼ਨ ਸੈਂਟਰ ਤੇ ਬਾਕੀ ਸਭ ਕੁਝ ਇੱਥੇ ਪੂਰਾ ਹੋਣਾ ਚਾਹੀਦਾ। ਦਿੱਲੀ ਦੇ ਸਿਹਤ ਵਿਭਾਗ ਨੇ ਵੀ ਇਹ ਜਾਰੀ ਕੀਤੀ ਆ, ਬਾਕੀ ਹੋਰ ਵੱਖ-ਵੱਖ ਥਾਵਾਂ ਤੇ ਵੀ ਆ। ਸੋ ਇੱਕ ਹਜ਼ਾਰ ਤੇ ਦਸ Bharat ਦੇ ਵਿੱਚ ਨਵੇਂ ਕੇਸ ਆਏ ਆ, ਨੌ ਮੌਤਾਂ ਹੁਣ ਤੱਕ ਹੋਈਆਂ ਜਿਹੜੀ ਜਾਣਕਾਰੀ ਮਿਲੀ ਆ, ਤੇ ਇਹ ਪਤਾ ਲੱਗਾ ਜੀ ਸਭ ਤੋਂ ਵੱਧ ਕੇਸ ਇਸ ਵੇਲੇ ਕੇਰਲਾ ਦੇ ਵਿੱਚ ਹੈਗੇ ਆ।
ਜੀ ਤੇ ਟਹਿਣਾ ਸਾਹਿਬ, ਮੁੰਬਈ 'ਚ ਇੰਨਾ ਮੀਂਹ ਪੈ ਗਿਆ ਕਿ ਅੰਡਰਗਰਾਉਂਡ ਮੈਟਰੋ ਸਟੇਸ਼ਨ ਪਾਣੀ ਨਾਲ ਭਰ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਅੰਡਰਗਰਾਉਂਡ ਸਟੇਸ਼ਨ ਆ ਜਿਹੜਾ ਉਹ ਪਾਣੀ ਨਾਲ ਭਰ ਗਿਆ ਤੇ ਇਹ ਉਹ ਅੰਡਰਗਰਾਉਂਡ ਸਟੇਸ਼ਨ ਆ ਜਿਹਦਾ ਕੁਝ ਕੁ ਮਹੀਨੇ ਪਹਿਲਾਂ ਹੀ ਤੇ ਆਪਾਂ ਜਾਣਦੇ ਕਿ ਉਦਘਾਟਨ ਕੀਤਾ ਗਿਆ ਸੀਗਾ ਦੇਵੇਂਦਰ ਫੜਨਵੀਸ ਦੇ ਵੱਲੋਂ। ਵਰਲੀ ਦੇ ਵਿੱਚ ਜਿਹੜਾ ਇਹ ਅੰਡਰਗਰਾਉਂਡ ਮੈਟਰੋ ਸਟੇਸ਼ਨ ਆ ਉਹਦੇ ਵਿੱਚ ਮੀਂਹ ਨਾਲ ਪਾਣੀ ਭਰ ਗਿਆ ਤੇ ਇੱਥੇ ਮੀਂਹ ਬਹੁਤ ਪਿਆ, ਹਨੇਰੀ ਝੱਖੜ ਝੁੱਲੇ ਕਰਕੇ ਦਰਖਤ ਬੜੇ ਡਿੱਗੇ ਆ, ਬੜਾ ਇੱਥੇ ਪਤਾ ਲੱਗਾ ਖੰਭੇ ਡਿੱਗੇ, ਬਿਜਲੀ ਦਾ ਨੁਕਸਾਨ ਹੋਇਆ, ਸੱਤ ਅੱਠ ਕਿਲੋਮੀਟਰ ਲੰਮਾ ਜਾਮ ਲੱਗਾ ਰਿਹਾ, ਦਿਨ ਦੇ ਵੇਲੇ ਵੀ ਲੋਕ ਲਾਈਟਾਂ ਜਗਾ ਕੇ ਜਾਂਦੇ ਚੱਲਦੇ ਰਹੇ ਆ। ਸੋ ਮੀਂਹ ਦੇ ਕਰਕੇ ਉੱਥੇ ਕਾਫੀ ਨੁਕਸਾਨ ਹੋਇਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।